ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਨਦਾਮਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕੁਝ ਵਿਦਿਆਰਥੀਆਂ ਵੱਲੋਂ ਨਦਾਮਪੁਰ ਨਹਿਰ ਦੀ ਪਟੜੀ ਉੱਤੇ ਜਾਂਦੇ ਹਨ ਤੇ ਅਚਾਨਕ ਉਹਨਾਂ ਦਾ ਕੋਈ ਕਾਰਨ ਹਾਲੇ ਪਤਾ ਨਹੀਂ ਲੱਗ ਸਕਿਆ ਪੱਕਾ ਵੀ ਕਿਸ ਕਾਰਨ ਕਾਰਨ ਉਹਨਾਂ ਦਾ ਮੋਟਰਸਾਈਕਲ ਜੋ ਨਹਿਰ ਦੇ ਵਿੱਚ ਗਿਰ ਜਾਂਦਾ ਹੈ, ਜਿਸ ਦੇ ਨਾਲ ਇੱਕ ਵਿਅਕਤੀ ਦੀ ਮੌਤ ਦੱਸੀ ਜਾ ਰਹੀ ਹੈ। ਇੱਕ ਆਪਣੇ ਆਪ ਦੇ ਵਿੱਚ ਬਹੁਤ ਦੁੱਖ ਭਰੀ ਘਟਨਾ ਹੈ। ਲੋਕ ਤਸਵੀਰਾਂ ਵਿੱਚ ਖੜ੍ਹੇ ਦੇਖ ਸਕਦੇ ਹੋ। ਲੋਕਾਂ ਵੱਲੋਂ ਪਰ ਗੋਤਾਖੋਰ ਦੀ ਟੀਮ ਨਹੀਂ ਪਹੁੰਚਦੀ ਮੌਕੇ ਤੇ, ਪਰ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਉਸ ਨੂੰ ਬਾਹਰ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਹੈ। ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਬਖੋਪੀਰ ਦੀ ਉਹ ਵਿਅਕਤੀ ਦੱਸਿਆ ਜਾ ਰਿਹਾ ਹੈ, ਕਿਉਂਕਿ ਉੱਥੇ ਕਾਫੀ ਇਨਸਾਨ ਖੜ੍ਹੇ ਸਨ, ਜਿੱਥੇ ਕਿ ਮੋਟਰਸਾਈਕਲ ਤਾਂ ਹਾਲੇ ਨਹਿਰ ਦੇ ਵਿੱਚ ਹੀ ਦੱਸਿਆ ਜਾ ਰਿਹਾ ਹੈ ਅਤੇ ਉਸ ਵਿਅਕਤੀ ਨੂੰ ਪਰ ਬਾਹਰ ਕੱਢ ਲਿਆ ਗਿਆ ਹੈ। ਪਰਿਵਾਰ ਦਾ ਜਿੱਥੇ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੈ। ਇਸ ਸੰਬੰਧੀ ਜਿਹੜੇ ਵਿਅਕਤੀਆਂ ਵੱਲੋਂ ਉਸ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ, ਉਸ ਨੂੰ ਸੁਣਾਉਣਿਆ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਮ ਵਿਅਕਤੀਆਂ ਵੱਲੋਂ ਨਹਿਰ ਦੇ ਵਿੱਚ ਉਸ ਦੇ ਲਈ ਕੱਢਣ ਦੇ ਲਈ ਪਹਿਲਾਂ ਇਹ ਕੱਪੜਾ ਬੰਨ੍ਹ ਕੇ ਕੋਸ਼ਿਸ਼ ਕਰਦੇ ਹਨ ਕੱਢਣ ਦੇ ਲਈ, ਫਿਰ ਉਸ ਤੋਂ ਬਾਅਦ ਰੱਸਿਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਜਿੱਥੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ 'ਤੇ ਲੋਕਾਂ ਨੂੰ ਪਿੱਛੇ ਕੀਤਾ ਜਾਂਦਾ ਹੈ। ਪਰ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਕਿ ਗੋਤਾਖੋਰ ਦੀ ਟੀਮ ਮੌਕੇ 'ਤੇ ਨਾ ਪਹੁੰਚਣਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਉਸ ਵਿਅਕਤੀ ਨੂੰ ਡੇਢ ਤੋਂ ਦੋ ਘੰਟੇ ਤਕਰੀਬਨ ਉਹ ਨਹਿਰ ਦੇ ਵਿੱਚ ਡੁੱਬ ਜਾਂਦਾ ਹੈ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵਿਅਕਤੀ ਨੂੰ ਕੱਢਿਆ ਜਾ ਰਿਹਾ ਹੈ। ਉਸ ਤੋਂ ਬਾਅਦ ਰੱਸੀਆਂ ਦੇ ਨਾਲ ਉਸਦਾ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ ਅਤੇ ਉਸ ਨੂੰ ਫਿਰ ਵਿੱਚੋਂ ਕੱਢਿਆ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਆਮ ਵਿਅਕਤੀਆਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇੱਕ ਗੱਲ ਕਰੀਏ ਤੇ ਇੱਕ ਆਪਣੇ ਆਪ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਅਗਰ ਕੋਈ ਇਹਨਾਂ ਨਾਲ ਵੀ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਆਮ ਲੋਕਾਂ ਵੱਲੋਂ ਬੇਸ਼ੱਕ ਕੋਸ਼ਿਸ਼ ਕੀਤੀ ਗਈ, ਜੋ ਕੋਸ਼ਿਸ਼ ਸਫਲ ਵੀ ਹੋਈ ਤੇ ਉਸ ਵਿਅਕਤੀ ਨੂੰ ਕੱਢਣ ਦੇ ਵਿੱਚ ਕੋਸ਼ਿਸ਼ ਕੀਤੀ ਗਈ, ਪਰ ਜਿੱਥੇ ਉਹ ਫਿਰ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕ ਖੜ੍ਹੇ ਜੋ ਉਸ ਬੰਦੇ ਦੇ ਵਿਅਕਤੀ ਦੇ ਨਾਲ ਆਏ ਸਨ, ਉਹ ਖੜ੍ਹੇ ਨਜ਼ਰ ਆ ਰਹੇ ਹਨ, ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਮੌਕੇ ਦੀਆਂ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਕਿਸੇ ਨੂੰ ਉਹਨਾਂ ਨੂੰ ਬੁਲਾ ਲੈਣ, ਉਹ ਮੁੱਛ ਕੱਢ ਦੇਣਗੇ।
ਸਾਡਾ ਕੰਮ ਹੈ ਬਾਈ, ਸਾਡਾ ਉਹ ਰੋਕ ਨਹੀਂ ਹੈਗੀ ਇਹ ਚੀਜ਼ ਦੀ।
ਇਹਨੇ ਤਾਂ ਫਿਰ ਵੀਡੀਓ ਬਣਾਉਣੀ ਹੈ ਬਈ, ਇਹਦਾ ਤਾਂ ਹੱਕ ਆ।
ਬੋਲੋ ਨਾ ਜੀ,
ਮਸ਼ਹੂਰ ਵੀ ਹੋਣਾ, ਹੁਣ ਮੈਂ ਡੁੱਬਿਆ ਨਾ ਮੇਰੀ ਬਣਾ ਦੋ।
ਬਣੂਗੀ ਉਹ ਤਾਂ, ਜਿਹੜਾ ਕੋਈ ਡੁੱਬੂਗਾ ਤਾਂ ਡੁੱਬੂਗਾ ਹੀ। ਨਾ ਹੂੰ
ਐਡੀ ਦੂਰ ਤਾਂ ਕਿੱਥੇ ਬਾਬਾ, ਹੁਣ ਇੱਧਰ ਕਿਹੜਾ ਪਾਣੀ ਚੱਲ ਰਿਹਾ?
ਚਲੋ।
ਇੱਧਰ ਜਾ ਨਹੀਂ ਸਕਦੇ, ਇੱਧਰ ਪਾਣੀ ਨਹੀਂ ਚੱਲ ਰਿਹਾ। ਇੱਧਰ ਵੀਰੇ ਪਾਣੀ ਨਹੀਂ ਚੱਲ ਰਿਹਾ ਹੈਗਾ, ਉਹ ਤਾਂ ਖੜਿਆ ਪਾਣੀ ਉੱਥੇ ਤਾਂ ਇੱਥੇ।
ਖਿੱਚ ਲਾ, ਖਿੱਚ ਲਾ, ਖਿੱਚ ਲਾ। ਨੀਲਾ ਹੋ ਗਿਆ ਤਾਂ ਪਾਣੀ ਦਾ ਪਾਣੀ ਉਹਦਾ ਜਮੀ ਛੋਟਾ ਜਿਹਾ ਹੋਵੇ।
ਹੋਰ ਮਰ ਗਿਆ ਨਾ।
ਨਾ ਨਾ ਜੀ,
ਮੇਲੇ ਤੇ ਆਏ ਉਹਦੇ ਖੜ ਗਏ। ਇੱਧਰ ਕਿਵੇਂ ਲਾ ਲਿਆ ਨੇ? ਉਹ ਜਿੱਥੇ ਮੋਟਰਾਂ ਖੜੇ ਨੇ। ਫਿਰ ਉਹ ਫਿਰ ਤਾਂ ਪਰਾਂ ਲੱਗ ਗਿਆ ਯਾਰ। ਨਾ ਨਾ, ਉਰੇ ਦੇਖ, ਇੱਧਰ ਆ ਗਏ।
ਕੋਈ ਨਾ ਵੀਰੇ ਯਾਰ, ਕੋਈ ਨਾ।
ਸਾਈਡ ਤੇ ਰਿਹਾ ਬਾਈ, ਕੋਈ ਨਹੀਂ। ਲੈ ਜਾਓ ਸਾਈਡ ਤੇ। ਕਰੇ ਫੜ ਕੇ
ਪਿੱਛੇ ਕਰ ਦੋ, ਬੜੇ ਪਿੱਛੇ। ਕੋਈ ਨਾ, ਅਗਰ ਕਰ ਦੋ ਹਵਾ ਚ।
ਇਹਨੂੰ ਮੜੇ ਲੈ ਕੇ ਆਓ।
ਨਾਮ ਬੱਲਾ ਸਿੰਘ ਹੈ ਜੀ। ਇਹ ਅਸੀਂ ਜੀ ਉਰੋਂ ਸਰਪੰਚ, ਸਾਰੀ ਪੰਚਾਇਤ ਆ ਰਹੀ ਤੇ ਅਸੀਂ ਉਧਰੋਂ ਜੀ ਆਪਣੇ ਦੁਕਾਨਾਂ ਤੋਂ ਨਦਾਮਪੁਰ ਤੋਂ ਜੀ ਪੈਸੇ ਇਕੱਠੇ ਕਰਕੇ ਜੀ ਜਿਹੜੀ ਅਹ, ਆਪਣੇ ਘੋਲ ਕਰਾਉਣੇ ਸੀਗੇ ਤੇ ਉਰੇ ਅਸੀਂ ਬੈਠੇ ਸੀਗੇ ਜੀ। ਉਧਰੋਂ ਤਿੰਨ ਮੁੰਡੇ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਦੋ ਉੱਤਰ ਗਏ, ਇੱਕ ਮੁੰਡਾ ਮੋੜਨ ਲੱਗ ਗਿਆ, ਗਿਆਨੀ ਪੱਗ ਵਾਲਾ ਸੀਗਾ। ਉਦੋਂ ਮੋਟਰਸਾਈਕਲ ਮੁੜਿਆ ਨਹੀਂ, ਉਹ ਵਿੱਚੇ ਡਿੱਗਿਆ ਜੀ। ਵਿੱਚ ਡਿੱਗਿਆ ਹੋਇਆ ਤੇ ਉੱਥੇ ਗਾਹ ਪੈ ਗਿਆ ਵੀ ਮੁੰਡਾ ਡਿੱਗਿਆ, ਮੁੰਡਾ ਡਿੱਗਿਆ, ਤੇ ਅਸੀਂ ਖੜੇ ਹੋ ਗਏ ਸਾਰੇ ਜੀ ਤੇ ਉਹ ਦੇਖਣ ਲੱਗੇ ਹੋਏ। ਮੈਂ ਚਲੋ, ਕਹਿੰਦੇ ਵੀ ਕੱਢੋ ਹੀ, ਮਾਰੋ ਸਾਲਾ ਮੈਨੂੰ, ਕਹਿੰਦੇ ਬੱਲੇ ਮਾਰ ਸਾਲਾ, ਤੇ ਮੈਂ ਕੱਪੜੇ ਕੱਢੇ ਜੀ, ਸਾਲ ਮਾਰੀ ਇੱਥੋਂ ਜੀ। ਤੇ ਇੱਕ ਮੁੰਡਾ ਹੋਰ ਸੀ ਮੇਰੇ ਨਾਲ, ਆਹ ਸੀਗਾ ਉਰੇ ਆਇਆ ਦਲੇਰੀ, ਆਹ ਸੀਗਾ ਦਲੇਰੀ ਜੀ।
ਉਰੇ ਆ।
ਇਹ ਉਧਰ ਦੀ ਭੱਜ ਕੇ ਗਿਆ ਜੀ, ਮੈਂ ਇੱਧਰ ਦੀ ਗਿਆ। ਅਸੀਂ ਮੈਂ ਇੱਥੋਂ ਦੀ ਛਾਲ ਮਾਰੀ ਤੇ ਉਹਨੂੰ ਤਿਰਦੇ ਮੈਂ ਉਹਦੇ ਲਵੇ ਗਿਆ ਜੀ, ਬਸ ਮੇਰੇ ਤੋਂ ਥੋੜੇ ਜਿਹੇ ਫਾਸਲੇ ਨਾਲੇ ਮੁੰਡਾ ਡੁੱਬ ਗਿਆ ਜੀ। ਤੇ ਉਦੋਂ ਬਾਅਦ ਉੱਥੋਂ ਡੁੱਬਿਆ ਤੇ ਉਹ ਇੱਧਰਲੀ ਸਾਈਡ ਨਿਕਲਿਆ ਜੀ, ਇੱਧਰਲੀ ਸਾਈਡ ਨਿਕਲ ਕੇ ਜੀ ਤੇ ਅਸੀਂ ਇੱਧਰੋਂ ਫਿਰੀ ਗਏ ਜੀ। ਚਲੋ ਬਹੁਤ ਟਾਈਮ ਮਗਰੋਂ, ਹਾਂ ਬਹੁਤ ਟਾਈਮ ਮਗਰੋਂ ਜੀ ਅਸੀਂ ਆਹ, ਸੂ ਨਹਿਰ 'ਚ ਛਾਲ ਮਾਰੀ, ਦਮ ਚੜਦਾ ਸੀਗਾ ਤੇ ਮਿਲਿਆ ਨਹੀਂ ਹੈਗਾ। ਅਸੀਂ ਨੇ ਬਹੁਤ ਕੋਸ਼ਿਸ਼ ਕਰਦੀ ਰਹੀ ਤੇ ਫਿਰ ਮੁੰਡੇ ਆ ਆ ਗਏ ਜੀ, ਹੋਰ ਆ ਗਏ ਮੁੰਡੇ ਤਿੰਨ ਚਾਰ ਹੋਰ ਤੇ ਰੱਸਾ ਲਿਆਂਦਾ ਜੀ। ਫਿਰ ਅਸੀਂ ਲਾਈਨ ਬਣਾ ਕੇ ਜੀ ਆਹ ਵਿੱਚ ਡੁਬਕੀ ਮਾਰ ਕੇ ਜੀ ਪੈਰਾਂ ਨਾਲ ਦੇਖਦੇ ਰਹੇ ਜੀ।
ਤਾਂ ਕਿੰਨੇ ਸਮੇਂ ਬਾਅਦ ਜਿਹੜਾ ਮਿਲਿਆ?
ਇਹਨੂੰ ਹੋ ਗਏ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ। ਆਹ ਮੁੰਡੇ ਦੀ ਕਈ ਜਾਣੇ ਦੇ।
ਤਾਂ ਉਦੋਂ ਸਾਹ ਸਾਹ ਚੱਲਦੇ ਸੀ ਉਦੋਂ?
ਨਾ ਜੀ ਨਾ, ਉਹ ਤਾਂ ਜੀ ਪੂਰਾ ਹੋ ਗਿਆ ਜੀ, ਡੈੱਡ ਹੋ ਗਿਆ ਜੀ।
ਤਾਂ ਮੋਟਰਸਾਈਕਲ ਮੋੜ ਤੇ ਕੀ ਟਾਇਰ ਫਿਸਲ ਕੇ ਲੱਗਦਾ ਕੀ ਕਾ ਘਟਨਾ ਕੀ ਲੱਗਦੀ?
ਇਹ ਜਦੋਂ ਮੋੜ ਰਹੇ ਸੀਗੇ ਜੀ, ਮੁੜ ਰਹੇ ਤੇ ਉਹ ਪਟੜੀ ਘੱਟ ਆਈ ਜਗ੍ਹਾ ਜੀ ਉਹਦੀ, ਉਹ ਪਟੜੀ ਬਣਾਉਣ ਵਾਲੀ ਜੀ ਉਰੇ ਆਪਣੇ ਨਹਿਰ ਦੀ, ਉਹ ਮੋੜ ਰਿਹਾ ਜੀ, ਉਹ ਟਾਇਰ ਤਿਲਸ ਗਿਆ ਜੀ ਬਸ।
ਇਹ ਤਾਂ ਉਹਦੇ ਕਰਕੇ ਜਿਹੜਾ ਮੋਟਰਸਾਈਕਲ, ਫਿਰ ਮੋਟਰਸਾਈਕਲ ਵੀ ਅੰਦਰ ਹੈ ਜਾਂ
ਹਾਂ ਜੀ, ਮੋਟਰਸਾਈਕਲ ਵਿੱਚ ਹੀ ਹੈ ਜੀ ਉਹਦੇ ਨਹਿਰ ਦੇ ਵਿੱਚ।
ਤਾਂ ਕਿੰਨੇ ਘੰਟੇ ਬਾਅਦ ਜਿਹੜੀ ਲਾਸ਼ ਕੱਢੀ ਉਹਨਾਂ ਦੀ ਨਹਿਰ ਤੋਂ?
ਡੇਢ ਘੰਟੇ ਵਾਂਗੂ ਹੋ ਗਏ ਸਾਨੂੰ ਲੱਭਦਿਆਂ ਨੂੰ ਜੀ।
ਤਾਂ ਪਤਾ ਲੱਗਿਆ ਕਿੱਥੇ ਦਾ ਮੁੰਡਾ ਹੈ ਜਾਂ ਕੋਈ ਗੱਲ?
ਉਹ ਮੁੰਡਾ ਜੀ ਬਖੋ ਪੀਰ ਦਾ ਜੀ।
ਗਰੀਬ ਪਰਿਵਾਰ।
ਇਹ ਤਾਂ ਉਰੇ ਜਿਵੇਂ ਨਦਾ ਅਹ ਜਿਹੜਾ ਨਦਾਮਪੁਰ ਮੇਲਾ ਲੱਗਾ ਉੱਥੇ ਆਏ ਸੀ ਜਾਂ ਕਿੱਦਾਂ?
ਹਾਂ ਜੀ, ਮੇਲੇ ਤੇ ਆਏ ਸੀ ਜੀ।
ਕਾਲਜ ਕਾਲਜ ਚੋਂ ਆਏ ਤੇ ਪੜ੍ਹ ਕੇ ਮੇਲੇ ਤੇ ਆਏ ਤੇ।
ਕਾਲਜ ਤੋਂ ਮੈਂ ਨਹੀਂ ਪਤਾ ਜੀ, ਉਹ ਮੇਲੇ ਤੇ ਹੀ ਆਏ ਤੇ ਮੇਲਾ ਦੇਖਣ ਆਏ ਸੀਗੇ ਜੀ।
ਆਏ ਮੇਲਾ ਦੇਖਣ ਤੇ ਜੀ, ਮੇਲਾ ਦੇਖਣ ਆਏ ਤੇ।
ਬਸ।
ਪਟੜੀ ਬਣਨ ਵਾਲੀ ਜੀ ਇੱਥੇ ਇੱਕ ਉੱਥੇ ਐਂਗਲ ਲੱਗਣੇ ਚਾਹੀਦੇ ਨੇ ਜੀ।
ਠੀਕ ਹੈ ਜੀ।
ਐਂਗਲ ਲੱਗ ਜਾਣ, ਚਲੋ ਜੀ ਸੇਫਟੀ ਹੋ ਜਾਏ ਜੀ ਇੱਥੇ।
ਵੈਸੇ ਬਹੁਤ ਵਾਰ ਲੋਕ ਵੀ ਅਸੀਂ ਦੇਖਦੇ ਹਾਂ ਰਾਤ ਨੂੰ ਵੀ ਇਸ ਸੜਕ ਤੋਂ ਗੁਜ਼ਰਦੇ ਨੇ, ਇਹ ਸੜਕ ਗੁਜ਼ਰਨ ਯੋਗ ਹੈ ਜਾਂ?
ਨਾ ਜੀ ਨਾ, ਗੁਜ਼ਰਨ ਯੋਗ ਹੈ ਨਹੀਂ ਜੀ ਇਹ ਤਾਂ, ਮੋਟਰਸਾਈਕਲ ਚਲਾਉਣ ਦੇ ਵੀ ਯੋਗ ਨਹੀਂ ਹੈਗੇ ਜੀ ਇਹ ਤਾਂ। ਇਹ ਤਾਂ ਸਾਈਕਲ ਵੀ ਨਹੀਂ ਚੱਲਦਾ ਹੈਗਾ ਜੀ।
ਤਾਂ ਇੱਕ ਛੋਟੀ ਜਿਹੀ ਅਣਗਹਿਲੀ ਵੀ ਆਪਾਂ ਕਹਿ ਸਕਦੇ।
ਹਾਂ, ਅਣਗਹਿਲੀ ਹੈਗੀ ਹੈ ਜੀ ਇਹ। ਥੋੜਾ ਜਿਹਾ ਐਂ ਵੀ ਚਲੋ ਆਪਾਂ ਕਰਾ ਵੀ ਉਹ ਥੋੜੀ ਚੌੜੀ ਹੋ ਜਾਏ ਜੀ ਬਸ।
ਥੋੜਾ ਜਿਹਾ ਪ੍ਰਬੰਧ ਤਾਂ ਚਾਹੀਦਾ ਨਾ।
ਠੀਕ ਹੈ
ਜਦੋਂ ਮੈਂ ਆਇਆ ਜੀ, ਨਾਮ ਮੇਰਾ ਗੁਰਜੰਟ ਸਿੰਘ ਹੈ ਜੀ, ਨਦਾਮਪੁਰ ਜੀ।
ਕੀ ਨਾਮ ਹੈ ਆਪਣਾ ਜੀ? ਕਿਹੜਾ ਪਿੰਡ ਹੈ ਜੀ?
ਅਸੀਂ ਵੀ ਅਸੀਂ ਵੀ ਉਰੇ ਮੇਲਾ ਦੇਖਣ ਆਏ ਤੇ ਜੀ, ਜਦੋਂ ਪਤਾ ਲੱਗਿਆ ਵੀ ਨਹਿਰ 'ਚ ਮੁੰਡਾ ਡਿੱਗਿਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਨਹਾਉਂਦੇ ਰਹਿੰਦੇ ਹਾਂ, ਮੈਂ ਕਿਹਾ ਥੋੜਾ ਜਿਹਾ ਆਪਣੀ ਹੈਲਪ ਹੋ ਜੂਗੀ।
ਅਹ ਕੀ ਗੱਲ ਹੋਈ ਹੈ ਅੱਜ?
ਚਲੋ ਜਦੋਂ ਮੈਂ ਇਹ ਸਾਰੇ ਵਿੱਚ ਤੇ ਜੀ, ਇਹ ਮੇਰਾ ਚਾਚੇ ਦੀ ਮੁੰਡਾ ਬੱਲਾ ਜੀ। ਜਦੋਂ ਮੈਂ ਦੇਖਿਆ, ਮੈਂ ਇਹਨੂੰ ਪੁੱਛਿਆ, ਮੈਂ ਬਈ ਕੀ ਗੱਲਬਾਤ ਹੋ ਗਈ? ਉਹ ਕਹਿੰਦਾ ਉਰੋਂ ਤੋਂ ਉੱਥੋਂ ਡਿੱਗਿਆ। ਮੈਂ ਕਿਹਾ ਉਰੇ ਯਾਰ ਪੁਲਿਸ ਵਾਲਿਆਂ ਨੂੰ ਕਹੋ, ਮੁਲਾਜ਼ਮਾਂ ਨੂੰ ਕਹੋ ਵੀ ਕੋਈ ਪ੍ਰਬੰਧ, ਗੋਤਾਖੋਰ ਨੂੰ ਬੁਲਾਓ। ਮੈਂ ਵੀ ਕਿਹਾ ਪੁਲਿਸ ਮੁਲਾਜ਼ਮ ਨੂੰ ਵੀ ਸਰ ਜੀ ਬੁਲਾਓ, ਐਂਬੂਲੈਂਸ ਬੁਲਾਓ, ਪੁਲਿਸ ਨੂੰ, ਗੋਤਾਖੋਰ ਬੁਲਾਓ। ਅਸੀਂ ਕਿੰਨਾ ਕੁ ਤਰਨੇ ਜਾਣਦੇ ਹਾਂ, ਇੰਨਾ ਕੁ ਸਾਡੇ 'ਚ ਦਮ ਤੇ ਅਸੀਂ ਅੰਦਰ ਜਾ ਸਕਦੇ ਹਾਂ। ਇੱਕ ਸਕਿੰਟ ਸਕਿੰਟ ਦੇ ਹਿਸਾਬ ਨਾਲ ਜਾ ਸਕਦੇ ਹਾਂ, ਮਿੰਟਾਂ ਦੇ ਹਿਸਾਬ ਨਾਲ ਅੰਦਰ ਨਹੀਂ ਬੰਦਾ ਰਹਿ ਸਕਦਾ ਜੀ।
ਤਾਂ ਕੋਈ ਗੋਤਾਖੋਰ ਮੌਕੇ ਤੇ ਮਿਲੇ?
ਕੋਈ ਨਹੀਂ ਆਇਆ ਹੈਗਾ ਜੀ।
ਮੁਲਾਜ਼ਮ ਜੀ ਹੱਥਾਂ 'ਚ ਹੱਥ ਪਾ ਕੇ ਉਰੇ ਆਏ ਖੜੇ ਰਹੇ, ਸਾਰੇ ਦੇਖੇ।
ਹਾਂ, ਸਾਰਿਆਂ ਨੇ ਦੇਖਿਆ।
ਕਿੰਨੇ ਘੰਟੇ, ਕਿੰਨਾ ਸਮਾਂ ਉਡੀਕ ਕਰਦੇ ਰਹੇ?
ਇਹਨਾਂ ਨੇ ਤਾਂ ਘੰਟਾ ਹੋ ਗਈ, ਉਦੋਂ ਬਾਅਦ ਮੈਨੂੰ ਦਸ ਮਿੰਟ ਹੋਏ ਤੇ ਮੈਂ ਫਿਰ ਕਿਹਾ, ਮੈਂ ਕਿਹਾ ਆਪਾਂ ਇੱਕ ਵਾਰ ਸ਼ੁਰੂ ਤੋਂ ਸ਼ੁਰੂਆਤ ਕਰਦੇ ਹਾਂ, ਹੁਣ ਬੰਦੇ ਆਪਾਂ ਹੋ ਗਏ ਚਾਰ ਪੰਜ ਜਣੇ। ਮੈਂ ਕਿਹਾ ਥੱਲੇ ਜਾਵਾਂਗੇ, ਅੱਗੇ ਅੱਗੇ ਵਧੀ ਜਾਵਾਂਗੇ। ਜਦੋਂ ਅਸੀਂ ਨੇ ਗਏ ਜੀ ਪਹਿਲੇ ਹੀ ਸਾਲ 'ਚ ਮੈਂ ਨੀਚੇ ਗਿਆ, ਕੁਛ ਨਹੀਂ ਹੋਇਆ। ਦੂਜੇ ਸਾਲ 'ਚ ਮੈਂ ਥੋੜ੍ਹੇ ਅੱਗੇ ਜਾ ਕੇ ਦੇਖਿਆ, ਪੈਰ ਲੱਗ ਗਏ ਸਾਡੇ। ਮੈਂ ਫਿਰ ਮੈਂ ਉਹਨੂੰ ਕਿਹਾ ਬੱਲੇ ਨੂੰ, ਮੈਂ ਕਿਹਾ ਉਰੀ ਆ ਮੁੰਡਾ, ਮੈਂ ਸ਼ਾਇਦ ਮੋਟਰਸਾਈਕਲ ਵੀ ਉੱਥੇ ਆਈ, ਮੋਟਰਸਾਈਕਲ ਦੇ ਵਿੱਚ ਇਹਦੀ ਪੱਗ ਫਸੀ ਹੋਈ ਸੀ। ਫਿਰ ਉਹਨੇ ਅਸੀਂ ਨੇ ਉਹਦਾ ਪਰਨਾ ਹੱਥ 'ਚ ਆਈ ਗਿਆ ਸ਼ੁਕਰਾ, ਤੇ ਉਦੋਂ ਬਾਅਦ ਅਸੀਂ ਨੇ ਉੱਪਰ ਚੱਕ ਲਈ। ਬੱਲਾ ਕਹਿੰਦਾ ਆ ਗਿਆ, ਮੈਂ ਕਿਹਾ ਚੱਕ ਲੈ। ਫਿਰ ਮੋਟਰਸਾਈਕਲ ਚੱਕਿਆ ਨਹੀਂ ਗਿਆ ਜੀ, ਮੁੰਡਾ ਚੱਕਿਆ ਗਿਆ ਸਾਥੋਂ। ਹਾਂ, ਸਾਨੂੰ ਜ਼ਰੂਰੀ ਲਾਸ਼ ਸੀ, ਉਹ ਲਾਸ਼ ਬਾਹਰੇ ਆ ਗਈ।
ਇੱਕ ਇਹੀ ਰਿਕੁਐਸਟ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ, ਹੁਣ ਮੇਲਾ ਤੁਰੇ ਸਾਰਾ ਪ੍ਰਬੰਧ ਹੋਣਾ ਚਾਹੀਦਾ ਸੀਗਾ, ਠੀਕ ਹੈ ਨਾ? ਉਹ ਪਟੜੀ ਛੋਟੀ ਆ, ਚਲੋ ਸਿੱਧਾ ਜਾ ਰਹੇ ਤੇ ਕੋਈ ਗੱਲ ਨਹੀਂ, ਉਹਨੂੰ ਕੰਮ ਹੋ ਗਿਆ ਨਾ।
ਇਹ ਵੈਸੇ ਜਿਹੜੀ ਪਟੜੀ ਹੈ ਇਹ ਵਰਤੋਂ ਲਈ ਹੈਗੀ ਹੈ ਜਾਂ ਫਿਰ?
ਵਰਤੋਂ ਲਈ ਹੋਈ ਤਾਂ ਹੀ ਵਰਤੀ, ਹਾਂ ਛੋਟੀ ਹੈ ਜੀ, ਪਰ ਪ੍ਰਬੰਧ ਤਾਂ ਹੋਣਾ ਚਾਹੀਦਾ ਨਾ ਸਹੀ ਜੀ।
ਠੀਕ ਹੈ, ਪਰ ਛੋਟੀ ਹੈ। ਠੀਕ ਠੀਕ ਹੈ।
ਅਸੀਂ।
ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ। ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰ ਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। ਤਿੰਨ ਸਵਾ ਕੁ ਤਿੰਨ ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਉਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਤਾਂ ਸਰ, ਕੀ ਨੌਜਵਾਨ ਦੀ ਡੈਥ?
ਡੈਥ ਹੋ ਗਈ, ਮੌਕੇ ਤੇ ਹੋ ਗਈ ਜੀ। ਹਾਂਜੀ।